ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਦੱਸਾਂਗੇ ਕਿ CSC ID ਤੋਂ ਤੁਸੀਂ 10 ਲੱਖ ਵਾਲਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਕਿਵੇਂ ਅਪਲਾਈ ਕਰਨਾ ਹੈ। ਸਭ ਤੋਂ ਪਹਿਲਾਂ ਸਾਨੂੰ ਅਪਾਇੰਟਮੈਂਟ ਸਲਿੱਪ ਆਏਗੀ ਤੁਹਾਡੇ ਕੋਲ ਐਦਾਂ ਦੀ। ਤੁਸੀਂ ਅਪਾਇੰਟਮੈਂਟ ਸਲਿੱਪ ਲੈ ਕੇ ਕਸਟਮਰ ਦਾ ਡਾਟਾ ਸਾਰਾ ਐਂਟਰ ਕਰਨਾ ਹੈ। ਤੇ ਚਲੋ ਹੁਣ ਅਸੀਂ ਚੱਲਦੇ ਹਾਂ ਕੰਪਿਊਟਰ ਸਕਰੀਨ ਤੇ। ਦੋਸਤੋ, ਤੁਸੀਂ ਸਭ ਤੋਂ ਪਹਿਲਾਂ beneficiary.nha.gov.in ਤੇ ਜਾਣਾ ਹੈ, ਆਪਰੇਟਰ ਤੇ ਜਾਣਾ ਹੈ, ਕੈਪਚਾ ਭਰ ਕੇ, ਮੋਬਾਈਲ ਨੰਬਰ ਭਰ ਕੇ ਲੌਗਇਨ ਕਰਨਾ ਹੈ। ਤੁਸੀਂ ਦੇਖ ਸਕਦੇ ਹੋ। ਦੋਸਤੋ, ਤੁਸੀਂ ਇੱਥੇ PMJ select ਕਰਨਾ ਹੈ, ਇੱਥੇ ਸਟੇਟ ਪੰਜਾਬ ਤੇ ਸਬ ਸਕੀਮ ਮੁੱਖ ਮੰਤਰੀ ਸਿਹਤ ਯੋਜਨਾ ਸਿਲੈਕਟ ਕਰਨੀ ਆ ਤੇ ਡਿਸਟ੍ਰਿਕਟ, ਜੋ ਤੁਹਾਡਾ ਡਿਸਟ੍ਰਿਕਟ ਆ ਉਹ ਭਰਨਾ ਹੈ। ਇੱਥੇ ਤੁਸੀਂ ਫੈਮਿਲੀ ID ਜਾਂ ਤੁਸੀਂ ਆਧਾਰ ਨੰਬਰ ਭਰ ਸਕਦੇ ਹੋ। ਆਧਾਰ ਨੰਬਰ ਭਰ ਕੇ, ਕੈਪਚਾ ਐਂਟਰ ਕਰਕੇ ਇੱਥੇ ਸਰਚ ਦਾ ਆਪਸ਼ਨ ਆ ਜਾਊਗਾ, ਤੁਸੀਂ ਸਰਚ ਕਰ ਲੈਣਾ ਹੈ। ਇਸ ਤੋਂ ਬਾਅਦ ਜੇ ਤੁਹਾਡਾ 5 ਲੱਖ ਦਾ ਆਯੁਸ਼ਮਾਨ ਕਾਰਡ ਬਣਿਆ ਹੋਇਆ ਹੈ, ਤਾਂ ਤੁਹਾਡਾ ਆਯੁਸ਼ਮਾਨ ਕਾਰਡ ਦੇ ਸਾਹਮਣੇ ਡਾਊਨਲੋਡ ਦਾ ਆਪਸ਼ਨ ਆ, ਉੱਤੇ ਕਲਿੱਕ ਕਰਨੀ ਆ ਤੇ ਉੱਤੇ ਕਲਿੱਕ ਕਰਨ ਤੋਂ ਬਾਅਦ ਰੀਡੂ eKYC ਤੇ ਜਾਣਾ ਹੈ, ਕਲਿੱਕ ਕਰਨਾ ਹੈ। ਰੀਡੂ eKYC ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਬੈਨੀਫੀਸ਼ਰੀ OTP ਭਰਨਾ ਹੈ ਤੇ ਆਪਰੇਟਰ ਦਾ OTP ਭਰਨਾ ਹੈ। OTP verify ਤੋਂ ਬਾਅਦ ਤੁਸੀਂ ਫੋਟੋਗ੍ਰਾਫ ਕੈਪਚਰ ਕਰਨੀ ਆ, ਤੁਸੀਂ ਦੇਖ ਸਕਦੇ ਹੋ। ਫੋਟੋ ਕੈਪਚਰ ਤੋਂ ਬਾਅਦ ਮੋਬਾਈਲ ਨੰਬਰ ਫਿਲ ਕਰਨਾ ਹੈ। ਮੋਬਾਈਲ ਨੰਬਰ ਤੋਂ ਬਾਅਦ year of birth, relationship with family head show ਹੋ ਜਾਏਗੀ। ਪਿੰਨ ਕੋਡ ਭਰਨਾ ਹੈ, ਸਟੇਟ ਪੰਜਾਬ, ਡਿਸਟ੍ਰਿਕਟ ਤੁਹਾਡਾ ਜਿਹੜਾ ਹੈਗਾ ਉਹ ਸ਼ੋਅ ਹੋ ਜਾਏਗਾ ਤੇ ਰੂਰਲ ਜਾਏਗਾ ਤਾਂ ਰੂਰਲ ਭਰਨਾ ਹੈ, ਜੇ ਅਰਬਨ ਤਾਂ ਅਰਬਨ ਭਰਨਾ ਹੈ। ID tab 'ਚ ਤੁਸੀਂ ਇੱਥੇ ਵੋਟਰ ID ਪਾ ਦੇਣਾ ਹੈ, ਵਿਲੇਜ ਦਾ ਨਾਮ ਸਿਲੈਕਟ ਕਰਨਾ ਹੈ, ਆਧਾਰ ਕਾਰਡ ਦੀ PDF file upload ਕਰਨੀ ਆ। ਅਪਲੋਡ ਕਰਨ ਤੋਂ ਬਾਅਦ ਸਬਮਿਟ ਕਰ ਦੇਣਾ ਹੈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਰੀਡੋ eKYC completed ਹੋ ਚੁੱਕੀ ਆ।